ਘਰ ਦੇ ਵਿੱਚ ਬੱਚੇ ਦਾ ਜੁਲਮ ਦਿਨ ਮਨਾਉਣ ਦੀ ਤਿਆਰੀ ਸੀ ਤੇ ਉਧਰ ਪਿਤਾ ਜੋ ਕਰੋ ਗਿਆ ਵਾਪਸ ਹੀ ਨਹੀਂ ਆਇਆ ਜਿਸ ਦੀ ਸਵੇਰੇ ਪੇਤ ਭਰੇ ਹਾਲਾਤਾਂ ਦੇ ਵਿੱਚ ਮਰੇ ਤੱਕ ਦੇ ਮਿਲਦੀ ਹੈ ਤੇ ਬਟਾਲਾ ਦੇ ਪੁਲਿਸ ਲਾਈਨ ਰੋਡ ਤੇ ਫਾਟਕ ਦੇ ਨੇੜੇ ਪਲਾਟ ਦੇ ਵਿੱਚੋਂ 39 ਸਾਲਾ ਵਿਅਕਤੀ ਦੀ ਪੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਬਰਾਮਦ ਹੋਈ ਹੈ ਫਿਲਹਾਲ ਮੌਤ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਕਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਤੇ ਡੀਐਸਪੀ ਸੰਜੀਵ ਕੁਮਾਰ ਮੌਕੇ ਤੇ ਪਹੁੰਚੇ ਤੇ ਬਰੀਕੀ ਦੇ ਨਾਲ ਜਾਂਚ ਸ਼ੁਰੂ ਕੀਤੀ ਗਈ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਕਰੋ ਕੱਲਾ ਗਿਆ ਸੀ ਪਰ ਕਰ ਦੇ ਵਿੱਚ ਬੱਚੇ ਦਾ ਜਨਮ ਦਿਨ ਸੀ ਮਨਾਉਣ ਦੀਆਂ ਤਿਆਰੀਆਂ ਸਨ ਰਿਸ਼ਤੇਦਾਰ ਵੀ ਆਏ ਹੋਏ ਸਨ ਪਰ ਰਾਤ ਬੀਤਨ ਤੇ ਵੀ ਜਾਦੂਗਰ ਵਾਪਸ ਨਹੀਂ ਆਇਆ ਤਾਂ ਪਰਿਵਾਰ ਨੇ ਲੜਬੜਾ ਸ਼ੁਰੂ ਕੀਤਾ ਤਸਵੀਰੇ ਮ੍ਰਿਤਕ ਦੇ ਬਰਾਮਦ ਹੋਈ ਹੈ ਤਾਂ ਪਰਿਵਾਰ ਦਾ ਇਹ ਕਹਿਣਾ ਹੈ ਕਿ ਕਤਲ ਕੀਤਾ ਗਿਆ ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ ਮੇਰਾ ਨਾਮ ਤਾਂ ਮੇਰੇ ਹਸਵਰ ਦਾ ਅਵਿੰਦਰਪਾਲੀ ਗੱਲਾਂ ਪੀਸ ਲਾਈਨ ਚੱਕੀ ਵਾਲੀ ਗਲੀ ਚ ਆਏ ਪ੍ਰੇਮ ਲਗਨ ਨਵਾਂ ਮਕਾਨ ਲਿਆ ਮੇਰੇ ਹਸਬੰਦ ਨੇ ਲੈ ਨਿਸ਼ੁਕਰ ਕਰਦੇ ਨਹੀਂ ਇੰਨੀ ਖੁਸ਼ ਕਰਦੇ ਹੁਣ ਤੇ ਸੜਤਾ ਹੀ ਸਭ ਕੁਝ ਕੰਮ ਤੇ ਵੀ ਜਾਂਦੇ ਹੀ ਸਿਹਤ ਵੀ ਸਹੀ ਹੋ ਗਈ ਇੱਕ ਮੁੰਡਾ ਸਾभी ਆਗਾ ਉਹ ਤੁਮਕਿਆ ਦਿੰਦਾ ਸੀ ਕਹਿੰਦੇ ਕਿ ਮੈਨੂੰ ਕਿਤੇ ਨਾ ਫੋਨ ਲੈ ਲੈ ਤੂੰ ਦੋ ਚਾਰ ਦਿਨ ਖਾਲਾ ਜੋ ਖਾਣਾ ਪੀਣਾ ਤੈਨੂੰ ਮਾਰ ਤੇ ਨਾ ਲੈ ਤਨੁਗਾ ਕੇ ਲਿਖੀ ਅਡੀ ਕਤਾ ਵਸੇ ਜਿਨ੍ਹਾਂ ਫਰਦੋ ਕੇ ਜਿਨ੍ਹਾਂ ਨਹੀਂ ਮਾਤ ਘਰਨੀ ਹੈ ਮੈਨੂੰ ਨਹੀਂ ਪਤਾ ਹੈਗਾ ਕਿਦਨਗੇ ਘੋੜਾ ਪਤਾ ਨਹੀਂ ਕਾਲ ਸਵੇਰੇ ਘਰ ਲਾਜ ਨਾ ਤੋਗੇ ਤਿਆਰ ਹੋ ਕੇ ਆ ਸਵੇਰੇ ਮੁਰਕੇ ਘਰ ਹੀ ਆਉਣ ਬੱਚਾ ਜਿਹਾ ਲੱਗਦਾ ਨਹੀਂ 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 ਨਾਂ ਕਾਲ ਲੰਗਿਆ ਸਾਵਣ ਨੂੰ ਦੀ ਗਦੇ ਨਹੀਂ ਆਏ ਰਾਤ ਨੂੰ ਘਰ ਆਏ ਫਿਰ ਲਾਰਗੇ ਡੀਕ ਕੇ ਤੇ ਫਿਰ ਮੈਨੂੰ ਫੋਨ ਆਇਆ ਪਾਜੀ ਦਾ ਕਿ ਇੱਧਰ ਫੂਸ ਵਾਲਾ ਦਾ ਫੋਨ ਆਇਆ ਤੇ লাশ ਪਈ ਉਹ ਵੇਖਣ ਆਈਆਂ ਤੇ ਫਿਰ ਪਤਾ ਲੱਗਾ ਕਿ ਨੀ ਉਹਦੇ ਹੱਥ ਪੈਰ ਵੀ ਵੱਡੇ ਮੂਹ ਚ ਖੂਨ ਨਿਕਲ ਰਿਹਾ ਪਤਾ ਨਹੀਂ ਇਹਨੂੰ ਕਿੰਨੇ ਮਾਰ ਕੇ ਸੁੱਟਿਆ ਹੁਣ ਕਾਰਵਾਈ ਕੀਤੀ ਜਾਵੇ ਤੇ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਹੈ ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਆਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਹੈ ਆ ਕੇ ਦੇਖਿਆ ਤੇ ਇਹਨਾਂ ਤੇ ਉਹਦੇ ਕੁਝ ਏਕੀਸੜਦੇ ਨਿਸ਼ਾਨ ਹੈ ਜਾਂ ਡੌਗਸ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਵਰਿੰਦਰਪਾਲ ਸਿੰਘ ਧੀਰੂ ਹੈ ਵਾਈਫ ਦੇ ਆ ਗਏ ਨੇ ਦੱਸਦੇ ਬਈ ਕੱਲ ਕਰੋ ਸਵੇਰੇ ਗਏ ਸੀ ਆਰ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਚੋਕ ਕਰਨੀ ਆ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਨੇ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਆ ਸਾਡੇ ਦੱਸਣ ਵਾਲੇ ਕਿੱਥੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇਹਦੀ ਕਿੱਥੋਂ ਦੇ ਨੇ ਇੱਥੋਂ ਬਸੰਤਨਗਰੋਂ ਮੋਲਟੀ ਜਾਂਚ ਤੋਂ ਦੱਸ ਦੇ ਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬੋਡੀ ਸਿੱਧੀ ਕੀਤੀ ਆ ਕਿ ਜਿਹੜੀ ਬੋਡੀ ਜ਼ਿਆਦਾ ਦੇਰ ਤੱਕ ਪਈ ਰਹੇ ਇਹਨਾਂ ਨੂੰ 2-4 ਜਾਸਪਰ ਕਰਨ ਦੌਰਾਨ ਫੋਟੋਨਿਕ ਹੋ ਜਾਂਦੀ ਹੈ ਤੇ ਉਹ ਨੱਕ ਨੂੰ ਚੋਂ ਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤੇ ਉਹਦੀ ਆ ਜਾਂਦੀ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਆ ਨਾ ਵਾਸਤੇ ਸ਼ਰਮਾ ਮੈਂ ਇਹ ਬੇਟਾ ਜਿਹਦੀ ਡੈਥ ਹੋਈ ਹੈ ਇਹਦੇ ਫਾਦਰ ਵੀ ਮੇਰੇ ਨਾਲ ਬਿਜਲੀ ਬੋਰਡ ਚ ਕੰਮ ਕਰਦੇ ਸੀ ਪੂਰੇ ਮੇਰੇ ਲੱਗੇ ਇਹਨਾਂ ਦਾ ਘਰ ਹੀ ਥੋੜੇ ਥੋੜੇ ਦਿਨਾਂ ਤੋਂ ਹੀ ਤੋ 4 ਮਹੀਨੇ ਤੋਂ ਉਹ ਨਾ ਉਹ ਜਗਾ ਵੇਚ ਕੇ ਕਿਤੇ ਬਾਹਰ ਜਗਾ ਲਈ ਹੈ ਤੇ ਹੰਟਾ ਚ ਹੀ ਹੁਣ ਸਾਡੇ ਨਾਲ ਤੇ ਕੋਈ ਮੈਂ ਨਹੀਂ ਸੀ ਪਤਾ ਲੱਗਾ ਹੁਣਿਆਂ ਨੇ ਪਤਾ ਲੱਗਾ ਮੈਂ ਐਮਐਲਏ ਦਫਤਰਾਂ ਉੱਥੋਂ ਪਤਾ ਲੱਗਾ ਕਿ ਇਸ ਤਰ੍ਹਾਂ ਡੈਥ ਹੋਈ ਹੈ ਮੈਥੋਂ ਹੁਣ ਹੁਣੇ ਸਿੱਧਾ ਇੱਥੇ ਆ ਜਾ ਆ ਤੁਹਾਡੇ ਕੋਲ ਕਹਿੰਦੇ ਕੋਈ ਵੱਟ ਕੇ ਸੁੱਟ ਗਿਆ ਕਿੰਨੀ ਕੁ ਮਰਸੀ ਬੰਦੇ ਦੀ ਉਮਰ ਲਗਭਗ ਮੇਰੇ ਖਿਆਲ ਨਾਲ 30-35 ਸਾਲ ਹੋਣੀ ਹੈ ਇਹ ਦੋ ਪੱਤੇ ਨਹੀਂ ਹੈ ਪਰਿਵਾਰ ਚ ਵੀ ਕਹਿੰਦੇ ਕੋਈ ਨਹੀਂ ਪਰਿਵਾਰ ਚ ਫਾਦਰ ਵੀ ਡੈਥ ਹੋ ਗਿਆ ਦੀ ਮਦਰ ਵੀ ਡੈਥ ਹੋ ਗਈ ਤੇ ਇਹ ਬੱਚਿਆਂ ਨਾਲ ਚਲੋ ਆਹੀ ਸਮਝਤੀ ਕਰਦੇ ਆ ਵਿਚਾਰੇ ਨਾਲ ਬਹੁਤ ਮਾੜਾ ਕੰਮ ਆਇਆ ਮੈਂ ਇੱਥੇ ਡੈਡ ਬੋਡੀ ਕਰੀ ਸੀ ਆ ਨਾਲ ਹੀ ਪਈ ਹੈ ਜੀ ਇੱਥੇ ਦੱਸ ਲਿਖਿਆ ਉਧਰ ਜਾਣ ਨਹੀਂ ਦੇ ਰਹੇ ਕਹਿੰਦੇ ਪਹਿਲੇ ਚੈੱਕ ਹੋਏਗਾ ਫਿਰ